ਆਪਾਂ ਥੋੜੇ ਮੇਰੇ ਵੀਰੋ ਕੰਟਰੋਲ ਕਰੀਏ ਆਪਣੇ ਆਪ ਤੇ।
ਹੋਰ ਬਾਈ ਯਾਰ, ਹੁਣ ਮੈਨੂੰ ਮਾਈਕ ਤੋਂ ਨਾ ਬੋਲਣੀ ਨਹੀਂ ਚਾਹੀਦੀ ਗੱਲ। ਕਈ ਕਹੀ ਜਾਂਦੇ ਸਾਡਾ ਇੰਨੇ ਦਾ ਸਮਾਨ ਲੱਗ ਗਿਆ। ਪਤੰਦਰੋਂ ਤੁਸੀਂ ਮੂੰਹ ਨਾਲ ਹੀ ਕਹੀ ਜਾਂਦੇ ਹੋ ਯਾਰ, ਅਸੀਂ ਪੜਦਾ ਪਾਈ ਜਾਂਦੇ ਆ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਪੈ ਜਾਂਦੇ ਆ।
ਮਾਰ ਤੇ ਭਰਾਵਾ 25-25 ਹਜ਼ਾਰ ਚ ਗੱਲਾਂ ਹੋਈਆਂ, ਹੁਣ 40 ਮੰਗੀ ਜਾਂਦੇ ਆ, 35 ਦੇਤਾ ਯਾਰ ਟੀਮਾਂ ਵਾਲੇ। ਕਮਾਲ ਹੋਈ ਪਈ ਆ ਯਾਰ।
ਜੋ ਇਸ ਸਾਲ ਹੋਇਆ ਨਾ ਸੋਨੀ, ਸੱਚਾਈ ਦੱਸਾਂ ਤੈਨੂੰ, ਉਹ ਇਦੋਂ ਪਹਿਲਾਂ ਕਦੇ ਵੀ ਨਹੀਂ ਹੋਇਆ। ਜੋ ਇਹਨਾਂ ਇਸ ਸਾਲ ਦੇ ਵਿੱਚ ਕਿਰਾਏ ਨੂੰ ਲੈ ਕੇ, ਮੈਂ ਤੇ ਇਹ ਗੱਲ ਕਹਿਣਾ ਹੁੰਦਾ ਵੀ ਆਪਾਂ ਹਿਸਾਬ ਨਾਲ ਚੱਲੀਏ ਸਾਰੇ ਪਲੇਅਰ ਵੀ, ਇਹ ਨਾ ਹੋਵੇ ਵੀ ਆਉਣ ਵਾਲੀਆਂ ਕਮੇਟੀਆਂ ਆਉਣ ਵਾਲੇ ਸਮੇਂ ਦੇ ਵਿੱਚ 51 41 ਵਾਲੇ ਟੂਰਨਾਮੈਂਟ ਤੋਂ ਵੀ ਜਾਣ ਤੇ ਨਵੇਂ ਮੁੰਡੇ ਮੇਰੇ ਵੀਰੋ ਕਿਤੇ ਉੱਠਣੋਂ ਹੀ ਨਾ ਰਹਿ ਜਾਣ, ਬੰਦਿਆਂ ਦੇ ਸੁਪਨੇ ਅਧੂਰੇ ਹੀ ਨਾ ਰਹਿ ਜਾਣ। ਸੋ ਇਹ ਬੇਨਤੀ ਹੈ, ਆਪਾਂ ਥੋੜੇ ਮੇਰੇ ਵੀਰੋ ਕੰਟਰੋਲ ਕਰੀਏ ਆਪਣੇ ਆਪ ਤੇ।
ਹੋਰ ਬਾਈ ਯਾਰ, ਹੁਣ ਮੈਨੂੰ ਮਾਈਕ ਤੋਂ ਨਾ ਬੋਲਣੀ ਨਹੀਂ ਚਾਹੀਦੀ ਗੱਲ। ਕਈ ਕਹੀ ਜਾਂਦੇ ਸਾਡਾ ਇੰਨੇ ਦਾ ਸਮਾਨ ਲੱਗ ਗਿਆ। ਪਤੰਦਰੋਂ ਤੁਸੀਂ ਮੂੰਹ ਨਾਲ ਹੀ ਕਹੀ ਜਾਂਦੇ ਹੋ ਯਾਰ, ਅਸੀਂ ਪੜਦਾ ਪਾਈ ਜਾਂਦੇ ਆ। ਹੁਣ ਸਮਾਨ ਦਾ ਸਾਨੂੰ ਠੇਕਾ ਸੀ ਤਾਂ ਕਹਿੰਦੇ ਆ ਵੀ ਇੱਥੇ ਦੁੱਧ ਮੱਖਣਾ ਦੇ ਨਾਲ ਖੇਡੋ, ਵਿੱਚ ਹੁੰਦੇ ਆ ਉਹ ਫਿਰ ਮੁੜ ਕੇ ਇੱਥੇ ਸਾਨੂੰ ਨਾਲੇ ਦੂਜਿਆਂ ਦੇ ਤਵਾ ਲਵਾਈ ਜਾਂਦੇ ਆ। ਹੁਣ ਬਾਈ ਬਣ ਕੇ ਮੇਰੀ ਬੇਨਤੀ ਆ, ਗੱਲਾਂ ਦਾ ਮਾਈਕ ਤੋਂ ਕਰਵਾਓ ਮੈਥੋਂ, ਪਰ ਹਟਦੇ ਨਹੀਂ ਜਦੋਂ ਫਿਰ ਬੋਲਣਾ ਪੈਂਦਾ ਯਾਰ। ਅਗਲੇ ਸਾਲ ਮੇਜਰ ਲੀਗ ਦਾ ਕਰਾ ਦਈਏ ਬਾਈ, ਤਾੜੀ ਮਾਰ ਕੇ ਦੱਸੋ ਯਾਰ। ਹੋਰ ਯਾਰ ਰੂਲ ਰੈਗੂਲੇਸ਼ਨ ਦਾ ਹੈਗਾ ਯਾਰ, ਤੇ ਇੱਕ ਪਿੰਡ ਰੋਲ ਓਪਨ ਜਾਂ ਜਲਦੀ ਨਾਲ ਮੈਚ ਸ਼ੁਰੂ ਕਰਵਾਓ ਜੀ। ਆਫੀਸ਼ੀਅਲ ਵੀਰਾਂ ਨੂੰ ਮੇਰੀ ਬੇਨਤੀ ਹੈ।
ਹੁਣ ਮੂਵ ਸਪਰੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ Kabaddi ਦੇ ਖਿਡਾਰੀਆਂ ਨੂੰ, ਆਪਾਂ ਕਮੇਟੀਆਂ ਨੂੰ ਅਕਾਈਏ ਨਾ, ਪੈਸਾ ਲਾਉਣ ਵਾਲੇ ਲੋਕਾਂ ਨੂੰ ਅਕਾਈਏ ਨਾ। ਕਈ ਬੰਦੇ ਮੈਂ ਇਹ ਗੱਲ ਸੁਣਿਆ, ਕਹਿੰਦੇ ਯਾਰ ਇਹ ਤੇ ਪੈਸਾ ਲਾ ਕੇ ਟੈਨਸ਼ਨ ਫ੍ਰੀ ਲੈਣ ਵਾਲੀ ਗੱਲ ਹੋ ਗਈ। ਕੋਈ ਸਮਾਂ ਸੀਗਾ ਲੋਕ ਖੇਡਾਂ ਕਰਾਉਂਦੇ ਸੀ ਯਾਰ, ਥੋੜੀ ਜਿਹੀ ਤੰਦਰੁਸਤੀ ਆਊਗੀ, ਥੋੜਾ ਜਿਹਾ ਮਨ ਜਿਹੜਾ ਸਹੀ ਹੋਊਗਾ ਯਾਰ। ਹੁਣ ਬੰਦੇ ਦੀ ਵਰਡਿੰਗ ਕੀ ਹੁੰਦੀ ਹੈ ਯਾਰ, ਇਹ ਤਾਂ ਪੈਸਾ ਲਾ ਕੇ ਟੈਨਸ਼ਨ ਖਰੀਦਣ ਵਾਲਾ ਕੰਮ ਹੈ। ਸੋ ਸੋਚੋ Kabaddi ਦੇ ਖਿਡਾਰੀਓ, ਆਪਾਂ ਇਸ ਚੀਜ਼ ਬਾਰੇ ਆਹ ਸ਼ਿੰਦਰ ਭਾਊ ਨਹੀਂ ਖੜੇ, ਹੋਰ ਕਿੰਨੀਆਂ ਉਦਾਹਰਨਾਂ ਦੇ ਦੇਣਾ, ਇਹਨਾਂ ਨੇ ਤੁਹਾਡੇ ਨਾਲੋਂ ਕਿਤੇ ਟੌਪ ਦੀ Kabaddi ਖੇਡੀ ਹੈ। ਬਦਕਿਸਮਤੀ ਕੀ ਸੀ ਵੀ ਉਹਨਾਂ ਸਮਿਆਂ 'ਚ ਪੈਸਾ ਨਹੀਂ ਸੀਗਾ। ਭਾਊ ਇਧਰ ਮਾਝੇ ਵਾਲੇ 'ਚ ਕਹਿੰਦੇ ਆਹ ਚੱਕ 5 ਰੁਪਏ ਤੇ 25 ਚਪੇੜੇ ਮਾਰਦੇ, ਇਦਾਂ ਹੀ ਹੁੰਦੀ ਸੀ ਨਾ ਗੱਲ। ਸੋ 5-5 ਰੁਪਈਆਂ 'ਚ ਚਪੇੜੇ ਖਾਂਦੇ ਰਹੇ ਹੋ। ਸੋ ਸਮੇਂ ਦੀਆਂ ਗੱਲਾਂ ਨੇ, ਮੈਂ ਪਹਿਲਾਂ ਵੀ ਕਿਹਾ ਅੱਜ ਸਮਾਂ ਬਦਲ ਗਿਆ।